ਉਹ ਜਿਹੜੀ ਸਰਕਾਰ China ਡੋਰ ਨਹੀਂ ਬੰਦ ਕਰਾ ਸਕਦੀ, ਉਹ ਨਸ਼ੇ ਬੰਦ ਕਰਾ ਦੂਗੀ? ਲੱਖ ਲਾਹਨਤ ਇਹ ਭਗਵੰਤ ਝੰਡਾ ਅਮਲੀ ਕਹਿ ਦਈਏ, ਕੁਛ ਵੀ ਕਹਿ ਦਈਏ, ਆਪਣੇ ਆਪ ਨੂੰ ਬਣਿਆ ਫਿਰਦਾ ਸੀ ਐਮ, ਪਰ ਜਿਨ੍ਹਾਂ ਦਾ ਮਾਂ ਦਾ ਕੱਲਾ ਕੱਲਾ ਪੁੱਤ ਸੀ, ਉਹਨੂੰ ਜਾ ਕੇ ਪੁੱਛ ਕੇ ਦੇਖੋ ਵੀ ਉਹਨਾਂ ਦੇ ਘਰੇ ਕਿੱਦਾਂ ਕੀਨੇ ਪੈ ਰਹੇ ਆ। ਸਾਡੀਆਂ ਅੱਖਾਂ ਦੇ ਸਾਹਮਣੇ ਜਾਣੀ ਦੇ ਤਿੰਨ ਬੰਦੇ ਡੋਰਾ China ਡੋਰ ਦੇ ਨਾਲ ਪੂਰੇ ਹੋ ਗਏ। ਹੁਣ ਆਪਣਾ ਤੇਈ ਤਰੀਕ ਬਸੰਤ ਪੰਚਮੀ ਸੀ, ਸਮਰਾਲੇ ਦੇ ਸਰਪੰਚ ਦਾ ਮੁੰਡਾ ਕੱਲਾ ਕੱਲਾ ਸੀਗਾ ਵੀ ਜਿਹਦਾ ਮੁੰਡਾ ਜਾਣੀ ਪੂਰਾ ਹੋ ਗਿਆ।
ਅੱਛਾ ਜੀ।
ਜਾਣੀ ਸਾਡੇ ਨਾਲ ਮਿੱਤਰ ਖੰਨੇ ਦੁਕਾਨ ਸੀਗੀ, ਡੈਰੀ ਮਾਛੀਵਾੜੇ ਤੋਂ ਆਏ, ਉਹਨਾਂ ਦੇ ਭੈਣ ਵਿਆਹੀ ਸੀ ਜੀ ਬੀਜੇ। ਉਹ ਕਹਿੰਦੇ ਮੇਰਾ ਜੀਜਾ ਕਹਿੰਦਾ ਵੀ ਬੀਜੇ ਵਾਲੇ ਪੁਲ ਦੇ ਜਿਹੜਾ ਸਮਰਾਲੇ ਨੂੰ ਜਾਂਦਾ ਬੀਜੇ ਤੋਂ, ਕਹਿੰਦੇ ਉਹਦੇ ਤੇ ਜਾਣੀ ਦੀ ਘਰੇ ਕੋਈ ਸਮਾਨ ਲੈਣ ਗਿਆ, ਡੋਰ ਆਈ ਗਲੇ ਨਾਲ ਅਲੱਗ ਹੋ ਗਿਆ। ਇਸੇ ਤਰ੍ਹਾਂ ਜਾਣੀ ਦੀ ਸਾਡੇ ਇੱਥੇ ਖੰਨੇ ਲਲੇਹੜੀ ਵਾਲੇ ਪੁਲ ਦੇ ਉੱਤੇ, ਉੱਥੇ ਨਾਲ ਲਾਲੀ ਦੀ ਕੋਠੀ ਆ, ਉੱਥੋਂ ਵਿਚਾਰਾ ਇੱਕ ਰਜਿੰਦਰ ਕੁਮਾਰ ਉਹਦਾ ਨਾਂ ਸੀਗਾ, ਉਹ ਵਿਚਾਰਾ ਚਾਰ ਸਾਲ ਪਹਿਲਾਂ ਉਹਦਾ ਜਾਣੀ ਗਲਾ ਅਲੱਗ ਹੋ ਗਿਆ। ਜਾਣੀ ਦੀ ਅਸੀਂ ਜਦ ਵੀ ਲੰਘਦੇ ਹਾਂ ਨਾ ਪੁਲ ਤੋਂ, ਸਾਨੂੰ ਉਹ ਸੀਨ ਜਾਣੀ ਦੀ ਚੇਤੇ ਆ ਜਾਂਦਾ ਵਾ।
ਇਹ ਇਹ ਤੁਸੀਂ ਘਟਨਾ ਦੱਸ ਰਹੇ ਹੋ ਚਾਰ ਸਾਲ ਪਹਿਲਾਂ ਦੀ, ਤੇ ਚਾਰ ਸਾਲ ਹੋ ਗਏ, ਹਲੇ ਤੱਕ ਨਹੀਂ ਕੰਟਰੋਲ ਕਰ ਸਕੀਆਂ ਸਰਕਾਰਾਂ।
ਹਾਂਜੀ, ਚਾਰ ਸਾਲ ਪਹਿਲਾਂ ਦੀ ਜੀ। ਕੁਛ ਵੀ ਨਹੀਂ ਜੀ, ਦਵਾ ਜਾਣੀ ਦੀ ਸਰਕਾਰਾਂ ਦੇ ਸਿਰ ਤੇ ਜਾਣੀ ਦੇ ਜੂੰ ਨਹੀਂ ਸਰਕਦੀ
ਜੇ ਤੁਸੀਂ ਡੋਰ ਬਾਰੇ ਦੱਸੋ, ਇਹ ਕਿਹੋ ਜਿਹੀ ਡੋਰ, ਕਿਉਂਕਿ ਮੈਂ ਤਾਂ ਕਦੇ ਦੇਖੀ ਨਹੀਂ ਹੈਗੀ ਇਹ। ਇਹ ਕੀ ਡੋਰ ਕਿ ਇਦਾਂ ਦੀ ਹੁੰਦੀ ਹੈ?
ਜੀ, ਪਲਾਸਟਿਕ ਵਰਗੇ ਆ। ਜਾਣੀ ਸਾਡਾ ਅਸੀਂ ਕੋਠੇ ਦੇ ਨਾ ਪਤੰਗ ਜਿੱਦਾਂ ਲੋਕੀ ਚੜਾਉਂਦੇ ਆ, ਹੱਥ ਦੇ ਕੋਲ ਵੀ ਲੰਘ ਜਾਵੇ ਤਾਂ ਉਂਗਲੀ ਤੇ ਚੀਰਾ ਪੈ ਜਾਂਦਾ ਜੀ। ਜਾਣੀ ਦੀ ਇਹ ਟੁੱਟਦੀ ਨਹੀਂ ਹੈਗੀ, ਇੰਨੀ ਸਖਤ ਹੈ ਜੀ ਇਹ।
ਅੱਛਾ
ਪੰਦਰਾਂ ਸਾਲ ਦਾ ਬੱਚਾ ਸੀ ਜਦੋਂ ਦਸਵੀਂ ਪੜ੍ਹ ਰਿਹਾ ਸੀ, China ਡੋਰ ਨਾਲ ਮੌਤ ਹੋ ਗਈ ਹੈ। ਜਦੋਂ ਉਹਨੂੰ ਹੋਸਪਿਟਲ ਲੈ ਕੇ ਗਏ ਨਾ ਤੇ ਉਹ ਪੂਰਾ ਹੋ ਗਿਆ।
ਜੀ।
ਜਿਹੜਾ ਰਣਜੀਤ ਬਾਵੇ ਨੇ ਗਾਣਾ ਗਾਇਆ ਸੀ, ਉਹ ਬਿਲਕੁਲ ਸੱਚ ਗਾਇਆ ਸੀ। ਕਹਿੰਦਾ ਸਰਕਾਰਾਂ ਹੀ ਨਸ਼ਾ ਵਿਕਾਉਂਦੀਆਂ ਨੇ ਤਾਂ ਸ਼ਰੇਆਮ ਵਿਕਦਾ। ਲੱਖ ਲਾਹਨਤ ਜਾਣੀ ਦੀ ਸਰਕਾਰਾਂ ਦੇ ਜਿਨ੍ਹਾਂ ਦੇ ਰਾਜ ਦੇ ਵਿੱਚ ਇਹ ਡੋਰਾਂ ਬਣਾਈਆਂ ਜਾਂਦੀਆਂ, ਵੇਚੀਆਂ ਜਾਂਦੀਆਂ, ਖਰੀਦੀਆਂ ਜਾਂਦੀਆਂ। ਇਹਦੇ 'ਚ ਦੋਸ਼ ਕਿਹਦਾ ਵਾ? ਸਰਕਾਰਾਂ ਦਾ। ਉਹ ਜਿਨ੍ਹਾਂ ਦੇ ਰਾਜ ਦੇ ਵਿੱਚ ਸ਼ਰੇਆਮ ਜਾਣੀ ਦੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ। ਮੈਨੂੰ ਐਂ ਦੱਸੋ ਵੀ ਜਿਹੜਾ ਆਪ ਸ਼ਾਮ ਨੂੰ ਰੱਜ ਕੇ ਦਾਰੂ ਪੀਂਦਾ ਹੋਵੇ, ਉਹ ਲੋਕਾਂ ਦੇ ਜਾਣੀ ਨਸ਼ੇ ਛਡਾ ਦੂਗਾ? ਜਿਹੜਾ
ਤੇ ਵੱਡੇ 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 ਪੋਲੀਟੀਸ਼ੀਅਨ ਤਾਂ ਗੱਡੀਆਂ ਦੇ ਵਿੱਚ ਨਿਕਲ ਜਾਂਦੇ, ਅੱਗੇ ਅੱਗੇ ਪਾਇਲਟ ਗੱਡੀਆਂ ਹੁੰਦੀਆਂ ਨੇ, ਪੁਲਿਸ ਵਾਲੇ ਜੇ ਕੋਈ ਟ੍ਰੈਫਿਕ ਵਿੱਚ ਮੂਹਰੇ ਵੀ ਖੜਾ ਹੋਵੇ ਉਹਨੂੰ ਵੀ ਹਟਾ ਦਿੰਦੇ ਆ, ਪਿੱਛੇ ਹੋ, ਪਿੱਛੇ ਹੋ।
ਇਹ ਤਾਂ ਹੁਣ ਜਿਹਦੇ ਤੇ ਬੀਤਦੀ ਹੈ ਜੀ, ਉਹਨੂੰ ਪੁੱਛ ਕੇ ਦੇਖੋ। ਜਾਣੀ ਮੈਂ ਉਹ ਹਾਲ ਦੱਸ ਨਹੀਂ ਸਕਦਾ ਜਿਹੜੇ ਪਰਿਵਾਰਾਂ ਦੇ ਵਿੱਚ ਇਹ ਬਿਪਤਾ ਪਈ ਹੈ ਡੋਰ ਕਰਕੇ ਜੀ।
ਇਹ 'ਤੇ ਪਾਬੰਦੀ ਕਿਉਂ ਨਹੀਂ ਲਾ ਲਾਉਂਦੀ? ਕਿਉਂਕਿ ਸੈਂਟਰ ਨੇ ਬਿਜ਼ਨਸ ਬਣਾਏ ਹੋਏ ਆ, ਦਿੱਤੇ ਹੋਏ ਆ ਇਹਨਾਂ ਨੂੰ ਲਾਇਸੈਂਸ ਦਿੱਤੇ ਹੋਏ ਆ, ਉਹ ਅੰਡਰਗਰਾਊਂਡ ਲੈ ਆਉਂਦੇ ਨੇ, ਕੋਈ ਹੈ ਹੀ ਨਹੀਂ, ਪਾਬੰਦੀ ਹੈ ਹੀ ਨਹੀਂ।
ਜੀ ਜੀ ਜੀ। ਇੱਥੇ ਹੋਰ ਬਜ਼ੁਰਗ ਵੀ, ਤੁਸੀਂ ਵੀ ਪਤੰਗ ਉਡਾਉਂਦੇ ਹੋਣੇ ਨਿੱਕੇ ਹੁੰਦੇ, ਛੋਟੇ ਹੁੰਦੇ?
ਸਾਡੇ ਕੋਲ ਤਾਂ ਟਾਈਮ ਹੀ ਨਹੀਂ ਲੱਗਿਆ ਜੀ ਪਤੰਗ ਉਡਾਉਣ ਦੇ। ਛੋਟੇ ਜਿਹੇ ਬਚਪਨ 'ਚ ਕੰਮ ਕਰਨ ਲੱਗ ਗਏ। ਕੰਮ ਕਰਦੇ ਕਰਦੇ ਸਰਕਾਰਾਂ ਨੇ ਅੱਤਵਾਦੀ ਬਣਾ ਤੇ ਉਰੇ ਬੈਠੇ ਹੈ।
ਜ਼ਿੰਮੇਵਾਰੀਆਂ ਸਿਰ 'ਤੇ ਪੈ ਗਈਆਂ।
ਹਾਂ, ਮੈਂ ਜ਼ਿੰਮੇਵਾਰੀਆਂ ਹੀ ਪੈ ਗਈਆਂ।
ਪਰ ਹੁਣ ਤੁਸੀਂ ਜਦੋਂ ਇਹ ਖਬਰਾਂ ਸੁਣਦੇ ਆ ਵੀ ਜਿਨ੍ਹਾਂ ਦੇ ਸਿਰ ਦੇ ਉੱਤੇ ਤੁਹਾਡੇ ਵਾਂਗੂ ਜ਼ਿੰਮੇਵਾਰੀਆਂ ਪਈਆਂ ਹੋਈਆਂ ਨੇ, ਕੋਈ ਆਪਣੇ ਬੱਚਿਆਂ ਦਾ ਬਾਪੂ ਹੈ, ਕੋਈ ਨਿੱਕੇ ਬੱਚਿਆਂ ਦੀ ਮਾਂ ਹੈ, ਕੋਈ ਸਕੂਲ ਦੇ ਵਿੱਚ ਪੜ੍ਹਦਾ ਨੌਜਵਾਨ ਹੈ, ਜਿਹਦੇ ਸਿਰ ਦੇ ਉੱਤੇ ਇਹ ਜ਼ਿੰਮੇਵਾਰੀਆਂ ਨੇ ਕਿ ਉਹਨਾਂ ਨੇ ਉਹਨੇ ਆਪਣੇ ਮਾਪਿਆਂ ਦੇ ਸਿਰ ਦਾ ਕਰਜ਼ਾ ਲਾਹਣਾ, ਅਤੇ ਸਿਰਫ ਇਸ ਗੱਲ ਪਿੱਛੇ ਕਿ ਇੱਕ ਸੜਕ ਦੇ ਉੱਤੇ ਜਿਹੜੀ China ਡੋਰ ਲੱਗੀ ਹੋਈ ਸੀ, ਜਿਹਨੂੰ ਜਿਹਦਾ ਉਹਨੂੰ ਪਤਾ ਨਹੀਂ ਲੱਗਿਆ, ਦਿਖਾਈ ਨਹੀਂ ਦਿੱਤੀ ਅਤੇ ਜਾਂਦੇ ਜਾਂਦੇ ਉਹਦਾ ਗਲਾ ਕੱਟ ਗਿਆ। ਇਹ ਕਿਸ ਤਰੀਕੇ ਦਾ ਤੁਹਾਨੂੰ ਤੁਹਾਨੂੰ ਸੋਚ ਕੇ ਲੱਗਦਾ ਵੀ ਉਹਦੀ ਜਿਹੜੀ ਮੌਤ ਹੈ ਅਜਾਈਂ ਮੌਤ ਮਾਰਿਆ ਗਿਆ? ਇੱਦਾਂ ਕਿੰਨੀ ਅਸੀਂ ਇੱਕ ਇੱਕ ਨਹੀਂ ਸੁਣ ਰਹੇ, ਹੁਣ ਤਾਂ ਦਿਹਾੜੀ ਦੇ ਵਿੱਚ ਤਿੰਨ ਤਿੰਨ ਖਬਰਾਂ ਆ ਰਹੀਆਂ ਨੇ ਇੱਦਾਂ ਦੀਆਂ।
ਤਿੰਨ ਚਾਰ ਤਾਂ ਮੈਨੂੰ ਕੱਲ੍ਹ ਪਰਸੋਂ ਨੂੰ ਮੈਂ ਵੀ ਸੁਣੀਆਂ। ਜਿਹੜੇ ਨਿਆਣੇ ਛੋਟੇ ਛੋਟੇ ਲਿਆਉਂਦੇ ਆ, ਉਹ ਉਹਨਾਂ ਨੂੰ ਤੋਂ ਹੀ ਪੁੱਛ ਲਓ, ਕੁੱਟ ਮਾਰਨ ਦੀ ਲੋੜ ਹੀ ਨਹੀਂ। ਵੀ ਕੋਈ ਲਾਲਚ ਦੇਗਾ ਵੀ ਟੌਫੀ ਵਗੈਰਾ ਕੋਈ ਦੇ ਦੂੰਗੇ ਤੁਹਾਨੂੰ, ਹਾਂ ਵੀ ਬਸ ਵੀ ਅਸੀਂ ਵੀ ਲਿਆਉਣੀ ਹੈ, ਵੀ ਸਾਡਾ ਮੁੰਡਾ ਕਹਿੰਦਾ ਵੀ ਉਹੀ ਡੋਰ ਲਿਆਉਣੀ ਹੈ, ਵੀ ਉਹ ਜਦੇ ਫੜ ਲਓ ਉਹਨਾਂ ਨੂੰ, ਉਹਦਾ ਗੱਲੇ ਕੁਛ ਨਹੀਂ।
ਵੀ ਕਿੱਥੋਂ ਲੈ ਕੇ ਆਏ ਆ? ਹੂੰ
ਔਰ ਜਿਹੜਾ ਫੜ ਲਿਆ ਉਹਨੂੰ ਦਸ ਸਾਲ ਵਾਸਤੇ ਕਰੋ ਅੰਦਰ, ਕੱਲੇ ਕੱਲੇ ਦਾ।
ਤੇ
ਗੱਲ ਵੀਰ ਜੀ ਇਹ ਆ ਵੀ ਪ੍ਰਸ਼ਾਸਨ ਕੁਛ ਵੀ ਕਰ ਸਕਦਾ ਹੈ, ਪਰ ਇਹ ਨੀਤ ਸਾਫ਼ ਨਹੀਂ ਹੈਗੀ। ਮੈਂ ਖੰਨੇ ਦਸ ਬਾਰਾਂ ਸਾਲ ਰਿਹਾ ਉੱਥੇ, ਮੈਂ ਨਾਂ ਲੈਣ ਤੋਂ ਸੰਕੋਚ ਨਹੀਂ ਕਰੂੰਗਾ। ਸੀਲਾ ਪਤੰਗਾਂ ਵਾਲੀ ਆ, ਉਹਦੇ ਕੋਲੋਂ ਅੱਜ ਵੀ ਘਰੇ ਜਾ ਕੇ ਤੁਸੀਂ ਜਿੰਨੀ ਮਰਜ਼ੀ ਡੋਰ ਫੜ ਸਕਦੇ ਹੋ। ਚਲੋ ਹੁਣ ਤਾਂ ਮੈਨੂੰ ਬੋਡੀ ਦੇਰ ਹੋ ਗਈ, ਇਹ ਚਾਰ ਸਾਲ ਦਾ ਜਾਂ ਤਿੰਨ ਸਾਲ ਦਾ ਨਹੀਂ ਹੈਗਾ ਇਹ ਤੁਸੀਂ ਕਹਿੰਦੇ ਹੋ। ਇਹ ਮੈਂ ਉੱਥੇ ਲਗਭਗ ਦੋ ਹਜ਼ਾਰ ਪੰਜ ਤੋਂ ਮੈਂ ਦੇਖਦਾ ਆਇਆ ਜੀ ਇਹ ਜਿਹੜੀ China ਡੋਰ ਆ, ਕਿਉਂਕਿ ਹਾਂ ਜਿਹੜਾ ਸਭ ਤੋਂ ਵੱਧ ਪੰਜਾਬ ਦੇ ਵਿੱਚ ਜੇ ਬਸੰਤ ਪੰਚਮੀ ਦਾ ਪੁਰਬ ਮਨਾਇਆ ਜਾਂਦਾ ਤਾਂ ਖੰਨੇ ਤੋਂ ਹਟ ਕੇ ਆ ਬਾਕੀ ਤਾਂ।
ਅੱਛਾ ਜੀ, ਅੱਛਾ ਜੀ,
ਹਾਂ, ਉੱਥੇ ਰਾਤ ਨੂੰ ਰਾਤ ਭਰ ਡੀਜੇ ਲੱਗਦੇ ਆ ਜੀ, ਪੂਰੀ ਫੁੱਲ ਸਾਊਂਡ ਆ ਉੱਥੇ। ਹੁਣ ਦਾ ਪਤਾ ਨਹੀਂ ਮੈਨੂੰ, ਜਦੋਂ ਮੈਂ ਰਿਹਾ ਉੱਥੇ, ਉੱਥੇ ਇੰਨਾ ਕੁਛ ਮਤਲਬ ਸ਼ਰਾਬਾਂ ਚੱਲਦੀਆਂ ਨੇ, ਮਤਲਬ ਟ੍ਰੈਫਿਕ ਦਾ ਕੋਈ ਉੱਥੇ ਕੰਟਰੋਲ ਨਹੀਂ ਹੈਗਾ। ਮੈਨੂੰ ਨਹੀਂ ਪਤਾ ਵੀ ਉੱਥੇ ਦਾ ਪ੍ਰਸ਼ਾਸਨ ਕਿਵੇਂ ਉਹ ਸੁੱਤਾ ਪਿਆ।
ਅੱਛਾ ਜੀ।
ਕਿਆ ਇਹ China ਡੋਰ ਇੱਕ ਮਾਮੂਲੀ ਚੀਜ਼ ਆ? ਇਹ ਚਿੱਟਾ ਕਿੱਥੋਂ ਬੰਦ ਕਰ ਦੇਣਗੇ ਜੀ? ਹੋਰ ਚੀਜ਼ਾਂ ਕਿੱਥੋਂ ਬੰਦ ਕਰ ਦੇਣਗੇ ਜਿੱਥੋਂ ਕਿੰਨੀ ਕਮਾਈ ਆ? China ਡੋਰ ਚੋਂ ਕੀ ਬੰਦਾ ਕਮਾ ਲੂਗਾ? ਇਹ ਮਹੀਨੇ ਦਾ ਹੁੰਦਾ ਜੀ ਪਤੰਗਾਂ ਵਾਲਾ ਜੋ ਵੀ ਹੈਗਾ, ਠੀਕ ਹੈ ਜੀ, ਉਹਦੇ ਵਿੱਚ ਕਿੰਨੇ ਕੁ ਬਚਾ ਲੂਗਾ ਉਹ? ਹਾਂ ਇਹ ਆ ਵੀ ਜੇ ਚਿੱਟੇ ਨਾਲ ਮਰਦੇ ਆ ਤਾਂ ਇੱਧਰ China ਡੋਰ ਨਾਲ ਵੀ ਸਾਡਾ ਜੈਨੋਸਾਈਡ ਹੀ ਕਰਵਾ ਰਹੀ ਹੈ ਸਰਕਾਰ। ਇਹ ਮੈਂ ਹਰੇਕ ਗੱਲ ਮਤਲਬ ਜ਼ਿੰਮੇਵਾਰੀ ਨਾਲ ਇਹ ਕਹਿ ਰਿਹਾ ਵੀ China ਡੋਰ ਕੋਈ ਬਹੁਤ ਬੜੀ ਚੀਜ਼ ਨਹੀਂ ਹੈਗੀ ਵੀ ਜਿਹਨੂੰ ਇਹ ਬੰਦ ਨਹੀਂ ਕਰਾ ਸਕਦੇ। ਗਿਣਵੇਂ ਮਿਣਵੇਂ ਹਰੇਕ ਸ਼ਹਿਰ ਦੇ ਵਿੱਚ ਮਸ਼ਹੂਰ ਹੁੰਦਾ ਬੰਦਾ, ਕੋਈ ਨਾ ਕੋਈ ਦੁਕਾਨਦਾਰੀ, ਹਲਵਾਈ ਦੀ ਦੁਕਾਨ, ਕੋਈ ਵੀ ਚੀਜ਼ ਇੱਕ ਮਸ਼ਹੂਰ ਹੁੰਦੀ ਆ। ਹੁਣ ਖੰਨੇ ਆ, ਬਿਲਕੁਲ ਮੇਨ ਬਾਜ਼ਾਰ ਦੇ ਵਿੱਚ ਆ ਉਹ, ਅੱਜ ਬੀਬੀ ਉਹ ਜਿਉਂਦੀ ਆ ਜਾਂ ਨਹੀਂ ਮੈਨੂੰ ਨਹੀਂ ਪਤਾ, ਪਰ ਉਹ ਸੀਲਾ ਪਤੰਗਾਂ ਵਾਲੀ ਘੱਟੋ ਘੱਟ ਨਹੀਂ ਤਾਂ ਜੇ ਆਪਾਂ ਵੀਹ ਤੀਹ ਸਾਲ ਤੋਂ ਵੀ ਦੇਖੀਏ ਉਹਦਾ ਨਾਂ ਚੱਲਦਾ ਤਾ, ਉਹਦੇ ਕੋਲੋਂ ਸਾਰਾ ਕੁਝ ਮਿਲਦਾ ਜੀ ਉੱਥੇ।
ਇਹ ਤਾਂ ਇਹ ਤਾਂ ਸਿੰਘ ਸਾਹਿਬ ਉਹ ਗੱਲ ਹੋ ਗਈ ਵੀ ਜਿਹੜੇ ਬੰਦੇ, ਜਿਹੜੇ ਨੌਜਵਾਨ ਚਿੱਟੇ ਤੋਂ ਬਚ ਗਏ, ਵੀ ਆਪਣੇ ਆਪ ਨੂੰ ਜਿਨ੍ਹਾਂ ਨੇ ਸੌਫੀ ਰੱਖਿਆ ਕਿ ਕਿਸੇ ਚੰਗੇ ਕੰਮ ਲੱਗੇ ਹੋਏ ਸੀ, ਉਹਨਾਂ ਨੂੰ ਇਹ China ਡੋਰ ਨੇ ਮਾਰ ਦੇਣਾ।
ਵੀਰ ਜੀ ਅਸੀਂ ਸਿੱਖ ਹਾਂ, ਅਸੀਂ ਪੂਰੀ ਮਤਲਬ ਜਿਹੜੀ ਯੂਨੀਵਰਸਲ ਨੂੰ ਪਿਆਰ ਕਰਨ ਵਾਲੇ ਹਾਂ, ਸਰਬੱਤ ਦਾ ਭਲਾ ਮੰਗਦੇ ਹਾਂ। ਉਹਦੇ ਵਿੱਚ ਜਾਨਵਰ ਵੀ ਨੇ ਜੀ, ਜਿਹੜੇ ਪੰਛੀ ਉੱਡਦੇ ਆ, ਜਿਹੜੀਆਂ ਡੋਰਾਂ ਪਤੰਗਾਂ ਵਿੱਚ ਦਰਖਤਾਂ ਦੇ ਵਿੱਚ ਫਸ ਜਾਂਦੀਆਂ ਨੇ, ਉਹ ਉੱਦਾਂ ਹੀ ਨਾ ਪਤੰਗ ਨਾਲ ਉਹ ਫਸੀਆਂ ਰਹਿੰਦੀਆਂ।
ਜੀ ਜੀ।
ਮੈਂ ਖੁਦ ਕਿੰਨੀਆਂ ਗਟਾਰਾਂ ਜਾਂ ਮੌਕੇ ਦੇ ਉੱਤੇ ਪੰਛੀ ਆ ਜਿਨ੍ਹਾਂ ਦੇ ਕਿਸੇ ਦੇ ਪੈਰ ਨੂੰ ਲਿਪਟ ਗਈ, ਉਹ ਜ਼ਖਮੀ ਹੋਇਆ ਕਦੇ ਕੋਈ। ਮੇਰਾ ਖਿਆਲ ਹੈ ਵੀ ਮੈਂ ਪੰਜ ਸੱਤ ਪਿੰਡਾਂ ਦੇ ਵਿੱਚ ਵੀ ਹੈਗਾ ਇਹ, ਮੈਂ ਇਕੱਲਾ ਸ਼ਹਿਰਾਂ ਦਾ ਨਹੀਂ, ਕਿਉਂਕਿ China ਡੋਰ ਆ ਬੰਦਾ ਸ਼ੌਕ ਤਾਂ ਬੱਚੇ ਪਿੰਡਾਂ ਦੇ ਵਿੱਚ ਵੀ ਕਰਦੇ ਆ। ਮੈਂ ਪਿੰਡਾਂ ਦੇ ਵਿੱਚ ਵੀ ਉਹ ਜਾਨਵਰ ਖੜਾ ਕੇ ਮੋਟਰਸਾਈਕਲ ਸਕੂਟਰ, ਪਰ ਮੈਂ ਇਹੀ ਆਮ ਲੋਕਾਂ ਨੂੰ, ਹਾਂਜੀ ਹਾਂ, ਉਹਦੇ ਵਿੱਚੋਂ ਕੱਢਿਆ, ਦਰਖਤਾਂ 'ਤੇ ਚੜ੍ਹ ਚੜ੍ਹ ਕੇ ਵੀ ਕੱਢੇ ਆ ਜੀ ਮੈਂ।
ਉਹ ਕ- ਕੱਢੇ ਆ ਜਾਨਵਰ, ਕੱਢੇ ਆ ਹੈਂ? ਅੱਛਾ ਜੀ,
ਹਾਂ, ਮੈਂ ਇਨਸਾਨ ਦੀ ਤਾਂ ਚਲੋ ਇਨਸਾਨ ਦੀ ਹੱਤਿਆ ਤਾਂ ਬਹੁਤ ਮਤਲਬ ਉਹ ਆ ਨਾ ਜੀ, ਹਾਂ ਮਾੜੀ ਆ, ਪਰ ਅਸੀਂ ਜਾਨਵਰਾਂ ਨੂੰ ਵੀ ਕਿਉਂ ਉਹਨਾਂ ਨੂੰ ਫ ਫੰਦੇ 'ਚ ਫਸਾਈਏ China ਡੋਰ ਦੇ 'ਚ।
ਮਾੜੀ ਹੈ ਜੀ। ਜੀ ਜੀ ਜੀ
ਅਤੇ ਇਸ ਕਰਕੇ ਪ੍ਰਸ਼ਾਸਨ ਕੁਛ ਵੀ ਕਰ ਸਕਦਾ ਜੀ। ਬੜੇ ਬੜੇ ਗਮਜ ਮਾਰਦੇ ਨੇ ਜੀ, ਬਿਆਨ ਦੇ ਕੇ ਸਾਰ ਦਿੰਦੇ ਆ, ਚਾਹੇ ਸਰਕਾਰਾਂ ਕਿਸੇ ਦੀਆਂ ਵੀ ਹੋਣ। ਅਸੀਂ ਸਰਕਾਰਾਂ ਸਰਕੂਰਾਂ ਦਾ ਬਹੁਤਾ ਵਿਸ਼ਵਾਸ ਨਹੀਂ ਕਰਦੇ। ਇਹਨਾਂ ਨੇ ਕਦੇ ਵੀ ਕਿਸੇ ਤੋਂ ਵੀ, ਕਿਸੇ ਰੇਹੜੇ ਵਾਲੀ ਤੋਂ ਵੀ ਹਿੱਸਾ ਆਉਂਦਾ ਤਾਂ ਉਹ ਉੱਥੇ ਵੀ ਇਹ ਸਬਰ ਸੰਤੋਖ ਕਰਕੇ ਉਹ ਕਰੀ ਜਾਂਦੇ ਆ ਜੀ। ਇਹ ਸ਼ਹਿਰਾਂ ਦੇ ਵਿੱਚ ਸਾਰੇ ਹੀ ਆ। ਚਲੋ ਮੈਂ ਜਿਹੜੇ ਸ਼ਹਿਰ 'ਚ ਰਹਿ ਕੇ ਆਇਆ, ਜਿੱਥੇ ਦਾ ਮੰਜ਼ਰ ਮੈਂ ਦੇਖਿਆ, ਆਪਣੇ ਅੱਖੀਂ ਦੇਖਿਆ, ਬਈ ਤੁਸੀਂ ਕਦੇ ਸਰਚ ਵੀ ਕਰ ਸਕਦੇ ਹੋ ਤੁਸੀਂ ਆਪਣੇ ਚੈਨਲ ਦੇ ਥਰੂ, ਬਈ ਖੰਨੇ ਦਾ ਬਸੰਤ ਪੰਚਮੀ ਦਾ ਪ੍ਰੋਗਰਾਮ ਕਦੇ ਜਾ ਕੇ ਹੀ ਦੇਖ ਲਿਓ ਤੁਸੀਂ ਉੱਥੇ, ਵੀ ਇੰਨਾ ਹਾ ਹਾ ਹੁਆ ਹੁੰਦਾ, ਇੰਨਾ ਜਾਣੀ ਝਗੜੇ ਵੀ ਹੁੰਦੇ ਆ ਜੀ ਸੜਕਾਂ ਦੇ ਉੱਤੇ, ਇੰਨੇ ਵਾਹ ਮਤਲਬ ਟ੍ਰੈਫਿਕ ਭਜਾਉਂਦੇ ਆ, ਪਤੰਗਾਂ ਦਾ ਤਾਂ ਰਾਤ ਰਾਤ ਤੱਕ ਚੱਲਦਾ ਰਹਿੰਦਾ ਜੀ ਇਹ।
ਠੀਕ ਹੈ, ਠੀਕ ਹੈ ਜੀ।
ਹਾਂ।
ਸੋ ਬੜੇ ਦੁੱਖ ਦੀ ਗੱਲ ਹੈ ਜੀ, ਜਿਨ੍ਹਾਂ ਦੇ ਪਰਿਵਾਰ ਦਾ ਜੀ ਚਲਾ ਗਿਆ ਉਹਨੇ ਕਦੇ ਵਾਪਸ ਨਹੀਂ ਆਉਣਾ, ਤੇ ਇਹ ਜਿਹੜੀ ਇਹ ਪਛਤਾਵਾ ਸਾਰੀ ਜ਼ਿੰਦਗੀ ਉਹਨਾਂ ਨੂੰ ਰਹੂਗਾ। ਉਹਨਾਂ ਨੇ ਤਾਂ ਪਤੰਗ ਦੇ ਨਾਂ ਤੋਂ ਵੀ, ਡੋਰ ਦੇ ਨਾਂ ਤੋਂ ਵੀ ਸੁਣ ਕੇ ਹੀ ਜਿਹੜੇ ਉਹਦਾ ਉਹਨਾਂ ਦਾ ਦਿਲ ਉਸ ਮਾਂ ਦਾ ਦਹਿਲ ਜਿਹਾ ਕਰਨਾ ਵੀ ਕਿੱਦਾਂ ਉਹਦਾ ਪੁੱਤ ਜਿਹੜਾ ਘਰ ਤੋਂ ਸਹੀ ਸਲਾਮਤ ਗਿਆ ਸੀ, ਸਿਰਫ ਇਸ ਪਤੰਗ ਦੇ ਕਾਰਨ, ਇਸ ਡੋਰ ਦੇ ਕਾਰਨ ਅੱਜ ਸਦਾ ਲਈ ਉਸ ਤੋਂ ਦੂਰ ਹੋ ਗਿਆ। ਸੋ ਇਹੀ ਅਰਦਾਸ ਤੇ ਉਮੀਦ ਕਰਦੇ ਹਾਂ, ਸਰਕਾਰਾਂ ਨੂੰ ਬੇਨਤੀ ਹੈ, ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਕਿ ਹੁਣ ਜਿ ਹੁਣ ਤੱਕ ਜਿਹੜੀਆਂ ਮੌਤਾਂ ਹੋ ਗਈਆਂ ਉਹ ਤਾਂ ਹੋ ਗਈਆਂ, ਲੇਕਿਨ ਇਸ ਤੋਂ ਬਾਅਦ ਕਿਸੇ ਦੀ ਮਾਂ, ਕਿਸੇ ਦਾ ਪਿਓ, ਕਿਸੇ ਦਾ ਪੁੱਤ ਉਸ ਪਰਿਵਾਰ ਤੋਂ ਨਾ ਵਿਛੜੇ ਜੀ। ਇਹੀ ਉਮੀਦ ਹੈ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਜਿਹੜੇ ਕਮੈਂਟਸ ਬਾਬਾ ਜੀ ਹੋਰਾਂ ਨੇ ਜਿਹੜੇ ਵਿਊ ਦੱਸੇ ਨੇ ਉਹਨਾਂ ਦੇ ਉੱਤੇ ਗੌਰ ਜ਼ਰੂਰ ਕੀਤੀ ਜਾਵੇ। ਧੰਨਵਾਦ।